ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਚੈਨਲ Simar vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅਸੀਂ ਸਭ ਠੀਕ ਠਾਕ ਹੈ, ਤੁਸੀਂ ਵੀ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਹੀ ਰੱਖੇ। ਆਪਾਂ ਲੈ ਕੇ ਆਏ ਜੀ ਗਰਮੀ ਵਾਲੀ ਸਬਜ਼ੀ। ਜਿਹੜੀ ਆਪਾਂ ਗਰਮੀ ਵਾਲੀ ਸਬਜ਼ੀ ਬਣਾਉਣੇ ਆ ਜੀ, ਇਹ ਆਪਾਂ ਲਈਆਂ ਨੇ ਜੀ 100 ਗ੍ਰਾਮ ਭਿੰਡੀ ਤੇ 100 ਗ੍ਰਾਮ ਹੀ ਲਈ ਹੈ ਜੀ ਆਪਾਂ ਬੈਂਗਣੀ। ਤੇ ਇਹ ਆਪਾਂ ਜਿਹੜੇ ਛੋਟੇ ਐਡੇ ਐਡੇ ਬੈਂਗਣ ਹੁੰਦੇ ਨੇ ਜੀ, ਉਹ ਵੀ ਆਪਾਂ ਲੈ ਸਕਦੇ ਹਾਂ ਤੇ ਬੈਂਗਣੀ ਵੀ ਲੈ ਸਕਦੇ ਹਾਂ। ਤਿੰਨ ਲਈਆਂ ਨੇ ਜੀ ਹਰੀਆਂ ਮਿਰਚ, ਤਿੰਨ ਲਏ ਨੇ ਜੀ ਪਿਆਜ਼, ਤਿੰਨ ਹੀ ਲਏ ਨੇ ਜੀ ਆਪਾਂ ਆਲੂ। ਤੇ ਹੁਣ ਆਪਾਂ ਇਹ ਗਰਮੀ ਵਾਲੀ ਸਬਜ਼ੀ ਤਿਆਰ ਕਰਨ ਲੱਗੇ ਹਾਂ। ਸਬਜ਼ੀ ਇਹ ਇੰਨੀ ਕੁ ਜ਼ਿਆਦਾ ਟੇਸਟੀ ਬਣਦੀ ਹੈ, ਜਿੱਥੇ ਆਪਾਂ ਦੋ ਫੁਲਕੇ ਖਾਣੇ ਨੇ ਜੀ, ਆਪਾਂ ਚਾਰ ਖਾਵਾਂਗੇ। ਤੇ ਹੁਣ ਤੁਸੀਂ ਇਸ ਵੀਡੀਓ ਨੂੰ ਸਾਰੇ ਨੂੰ ਚੰਗੀ ਤਰ੍ਹਾਂ ਦੇਖਿਓ ਤੇ ਫਿਰ ਤੁਸੀਂ ਆਪਣੇ ਘਰਾਂ ਦੇ ਵਿੱਚ ਬਣਾਇਓ ਤੇ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣੂਗੀ। ਇਸ ਤਰ੍ਹਾਂ ਆਪਾਂ ਕੱਟ ਲਾ ਲੈਣਾ ਜੀ ਇਹਨਾਂ ਨੂੰ, ਸਾਰੀਆਂ ਭਿੰਡੀਆਂ ਨੂੰ। ਸਾਰੀਆਂ ਭਿੰਡੀਆਂ ਐਵੇਂ ਆਪਾਂ ਤਿਆਰ ਕਰ ਲੈਣੀਆਂ ਨੇ ਕੱਟ ਲਾ ਕੇ, ਤੇ ਫਿਰ ਆਪਾਂ ਇਹਨਾਂ ਭਿੰਡੀਆਂ ਨੂੰ ਜੀ ਮਸਾਲੇ ਨਾਲ ਵਿੱਚੋਂ ਭਰਨਾ ਹੈਗਾ। ਦੇਖਿਓ, ਸਬਜ਼ੀ ਇੰਨੀ ਟੇਸਟੀ ਬਣਦੀ ਹੈ। ਪਹਿਲਾਂ ਆਪਾਂ ਇਹ ਸਾਰੀ ਸਬਜ਼ੀ ਨਾ ਜੀ ਚੰਗੀ ਤਰ੍ਹਾਂ ਧੋ ਕੇ ਸੁਕਾ ਲਈ ਸੀਗੀ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਕਟਿੰਗ ਕਰਨ ਲੱਗੇ ਸੀਗੇ ਜੀ। ਤੇ ਭਿੰਡੀਆਂ ਨੂੰ ਆਪਾਂ ਇਹ ਸਾਰੀਆਂ ਨੂੰ ਕੱਟ ਲਾ ਲਏ ਹੈ ਤੇ ਹੁਣ ਆਪਾਂ ਲਾਵਾਂਗੇ ਬੈਂਗਣੀ ਨੂੰ। ਇਸ ਤਰ੍ਹਾਂ ਸਾਰੀਆਂ ਨੂੰ ਕਟਿੰਗ ਕਰ ਲੈਣਾ। ਆਪਾਂ ਭਿੰਡੀਆਂ ਤੇ ਬੈਂਗਣੀ ਤੇ ਮਿਰਚ ਇਹਨਾਂ 'ਚ ਕੱਟ ਲਾ ਲਏ ਸੀਗੇ ਜੀ। ਹੁਣ ਆਪਾਂ ਲਏ ਨੇ ਪਿਆਜ਼। ਪਿਆਜ਼ ਲੈਣੇ ਨੇ ਜੀ ਆਪਾਂ ਬਿਲਕੁਲ ਛੋਟੇ ਸਾਈਜ਼ ਦੇ, ਜਿਹੜੇ ਆਲੂ ਨੇ ਉਹ ਵੀ ਬਿਲਕੁਲ ਛੋਟੇ ਸਾਈਜ਼ ਦੇ ਲੈਣੇ ਨੇ। ਤੇ ਪਹਿਲਾਂ ਤਾਂ ਜੇ ਆਪਾਂ ਨੂੰ ਛੋਟੇ ਬੈਂਗਣ ਮਿਲ ਜਾਣ ਤਾਂ ਉਹ ਵਧੀਆ ਗੱਲ ਹੈ, ਜੇ ਉਹ ਨਾ ਹੋਣ ਤਾਂ ਆਪਾਂ ਬੈਂਗਣੀ ਕਰ ਸਕਦੇ ਹਾਂ ਸੈੱਟ ਸਬਜ਼ੀ ਦੇ ਵਿੱਚ ਪਾਉਣ ਲਈ। ਹੁਣ ਜੇ ਆਪਾਂ ਨੂੰ ਜ਼ਿਆਦਾ ਵੱਡਾ ਪਿਆਜ਼ ਹੋਵੇ ਜੀ, ਫਿਰ ਉਹਨੂੰ ਆਪਾਂ ਦੋ ਕੱਟ ਲਾ ਲਓ ਤੇ ਨਹੀਂ ਆਪਾਂ ਨੂੰ ਇੱਕ ਕੱਟ ਹੀ ਲਾਉਣਾ ਜੀ ਇਸ ਤਰ੍ਹਾਂ। ਇਹ ਥੋੜ੍ਹੇ ਜਿਹੇ ਪਿਆਜ਼ ਵੱਡੇ ਸੀਗੇ ਤੇ ਤਾਂ ਕਰਕੇ ਆਪਾਂ ਫਿਰ ਕੱਟ ਦੋ ਲਾ ਲਏ ਇਹਦੇ 'ਚ। ਇਹਨਾਂ ਨੂੰ ਵੀ ਭਰਨਾ ਜੀ ਆਪਾਂ ਪਿਆਜ਼ਾਂ ਨੂੰ, ਤੇ ਇਸ ਤਰ੍ਹਾਂ ਹੀ ਆਪਾਂ ਆਲੂਆਂ ਨੂੰ ਭਰਨਾ ਗਾ। ਆਲੂਆਂ ਨੂੰ ਆਪਾਂ ਮਧਾਣੀ ਕੱਟ ਲਾ ਲੈਣਾ ਲੈਣੇ ਜੀ ਸਭ ਤੋਂ ਪਹਿਲਾਂ ਮਸਾਲਾ। ਹੁਣ ਜਿਹੜਾ ਮਸਾਲਾ ਲੈਣਾ ਜੀ ਆਪਾਂ, ਉਹ ਆਪਾਂ ਰਲਾਉਂਦੇ ਆ ਮਸਾਲੇ ਨੂੰ, ਕਿਉਂਕਿ ਫਿਰ ਆਪਾਂ ਆਹ ਭਿੰਡੀਆਂ ਤੇ ਬੈਂਗਣੀ, ਪਿਆਜ਼ ਤੇ ਆਲੂ ਤੇ ਹਰੀ ਮਿਰਚ ਸਾਰੀਆਂ ਨੂੰ ਭਰਨਾ ਚੰਗੀ ਤਰ੍ਹਾਂ। ਸਭ ਤੋਂ ਪਹਿਲਾਂ ਲੈਂਦੇ ਜੀ ਆਪਾਂ ਰਾਈ। ਰਾਈ ਲੈਂਦੇ ਜੀ ਆਪਾਂ 1.5 ਚਮਚ। ਜਿਹੜੇ ਮਸਾਲੇ ਲੈਣੇ ਨੇ ਜੀ ਉਹ ਆਪਾਂ ਆਪਣੇ ਟੇਸਟ ਅਨੁਸਾਰ ਲੈਣੇ ਨੇ, ਬਾਕੀ ਆਪਾਂ ਆਪਣੀ ਸਬਜ਼ੀ ਦੇ ਅਨੁਸਾਰ ਲੈ ਲੈਣੇ ਆ। 2.5 ਚਮਚ ਲਏ ਨੇ ਜੀ ਆਪਾਂ ਨਮਕ ਦੇ, 1 ਚਮਚ ਲਿਆ ਜੀ ਹਲਦੀ, 1 ਚਮਚ ਲੈ ਲਿਆ ਜੀ ਆਪਾਂ ਮਿਰਚ, ਕਿਉਂਕਿ ਥੋੜ੍ਹਾ ਜਿਹਾ ਤਿੱਖੇ ਮਸਾਲੇ ਪਾਵਾਂਗੇ ਨਾ ਜੀ, ਫੇਰ ਹੀ ਇਹ ਜ਼ਿਆਦਾ ਵਧੀਆ ਲੱਗਦੇ ਨੇ। ਤੇ 1 ਚਮਚ ਲਿਆ ਜੀ ਆਪਾਂ ਇਸ ਤਰ੍ਹਾਂ, 1 ਚਮਚ ਪੂਰਾ ਫੁੱਲ ਭਰਿਆ ਹੋਇਆ ਜੀ ਆਪਾਂ ਲੈ ਲਿਆ ਚਾਟ ਮਸਾਲੇ ਦਾ। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਸਾਰਿਆਂ ਨੂੰ ਮਿਕਸ ਕਰਦੇ ਹਾਂ। ਹੁਣ ਆਪਾਂ ਇਸ ਤਰ੍ਹਾਂ ਇਹਨਾਂ ਨੂੰ ਜਿੰਨਾ ਇਹਨਾਂ ਦੇ ਵਿੱਚ ਪੈਂਦਾ ਜੀ ਚੰਗੀ ਤਰ੍ਹਾਂ ਇਹਨਾਂ ਨੂੰ ਭਰ ਲੈਣਾ ਸਾਰੀ ਸਬਜ਼ੀ ਨੂੰ।
ਜਿਹੜੀ ਕੜਾਹੀ ਸੀਗੀ ਜੀ, ਉਹ ਗਰਮ ਰੱਖਤੀ ਸੀਗੀ, ਵਿੱਚ ਪਾ ਲਿਆ ਜੀ ਆਪਾਂ ਰਿਫਾਇੰਡ। ਹੁਣ ਆਪਾਂ ਆਲੂ ਤੇ ਬੈਂਗਣੀ ਛੱਡਣ ਲੱਗੇ ਹਾਂ ਜੀ। ਪਹਿਲਾਂ ਘਿਓ ਦੇ ਵਿੱਚ ਇਹਨਾਂ ਨੂੰ ਚੰਗੀ ਤਰ੍ਹਾਂ ਭਰ ਲਿਆ ਸੀਗਾ ਜੀ ਮਸਾਲੇ ਨਾਲ ਆਪਾਂ। ਇੱਕ ਇੱਕ ਕਰਕੇ ਨਾ ਜੀ ਆਪਾਂ ਚੰਗੀ ਤਰ੍ਹਾਂ ਘਿਓ ਦੇ ਵਿੱਚ ਸਾਰੀਆਂ ਪਾ ਲਈਆਂ ਨੇ। ਇਹਨਾਂ ਨੂੰ ਹਲਕੇ ਸੇਕ ਤੇ ਆਪਾਂ ਫਰਾਈ ਕਰਨਾ ਜੀ। ਬਿਲਕੁਲ ਗੈਸ ਸਲੋ ਰੱਖਣਾ ਜੀ, ਬਿਲਕੁਲ ਸਲੋ ਰੱਖਣਾ ਹੈ। ਜਦੋਂ ਹੁਣ ਇਹ ਤਿਆਰ ਹੋ ਗਏ ਜੀ, ਆਪਾਂ ਤੁਹਾਨੂੰ ਫਿਰ ਦਿਖਾਉਣੇ ਹੈਗੇ। ਆਪਾਂ ਜਿਹੜੇ ਆਲੂ ਤੇ ਬੈਂਗਣੀ ਪਾਈ ਸੀਗੀ ਜੀ ਫਰਾਈ ਹੋਣ ਵਾਸਤੇ, ਉਹ ਹੋ ਗਏ ਸੀਗੇ ਜੀ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਰੱਖੀਏ ਜੀ ਇਹਦੇ ਵਿੱਚ ਫਰਾਈ ਕਰਨ ਵਾਸਤੇ। ਇਹਨਾਂ ਨੂੰ ਬਾਹਰ ਕੱਢ ਲਿਆ ਸੀਗਾ ਜੀ। ਉਸ ਤੋਂ ਬਾਅਦ ਆਪਾਂ ਪਾਤੇ ਸੀਗੇ ਪਿਆਜ਼, ਨਾਲ ਹੀ ਪਾਤੀਆਂ ਸੀਗੀਆਂ ਜੀ ਆਪਾਂ ਹਰੀਆਂ ਮਿਰਚਾਂ ਜਿਹੜੀਆਂ ਸਾਬਤੀਆਂ ਨੇ ਦੇਖੋ, ਤੇ ਨਾਲ ਪਾਤੀ ਸੀਗੀ ਜੀ ਭਿੰਡੀ, ਤੇ ਇਹਨਾਂ ਨੂੰ ਵੀ ਫਰਾਈ ਕਰਨ ਵਾਸਤੇ ਰੱਖਤਾ ਸੀਗਾ। ਤੇ ਉਸ ਤੋਂ ਬਾਅਦ ਫਿਰ ਆਪਾਂ ਮਸਾਲਾ ਤਿਆਰ ਕਰਾਂਗੇ ਜੀ। ਦੇਖੋ ਕਲਰ ਕਿੰਨਾ ਸੋਹਣਾ ਬਣ ਗਿਆ, ਭਿੰਡੀਆਂ ਦਾ ਚੇਂਜ ਹੋ ਗਿਆ, ਖੁਸ਼ਬੂ ਇੰਨੀ ਜ਼ਿਆਦਾ ਆ ਰਹੀ ਹੈ ਵਧੀਆ। ਆਪਣੇ ਬਣਨ ਵਾਲੇ ਨੇ ਜੀ ਤੇ ਭਿੰਡੀ ਵੀ ਬਣਨ ਵਾਲੀ ਆ। ਦੁਬਾਰਾ ਆਪਾਂ ਤੁਹਾਨੂੰ ਫੇਰ ਦਿਖਾਉਣੇ ਹੈਗੇ ਤੇ ਇੱਕ ਵਾਰੀ ਇਹਨੂੰ ਥੋੜਾ ਜਿਹਾ ਹੋਰ ਸੇਕ ਲਵਾਉਣੇ ਆ। ਆਪਣਾ ਜਿਹੜਾ ਭਿੰਡੀ ਤੇ ਪਿਆਜ਼ ਸੀਗਾ ਜੀ, ਉਹ ਵੀ ਦੇਖ ਲਓ ਪੂਰਾ ਵਧੀਆ ਬਣ ਗਿਆ। ਤੇ ਹੁਣ ਆਪਾਂ ਇਸ ਨੂੰ ਇਹਦੇ ਵਿੱਚ ਕੱਢ ਲੈਂਦੇ ਆ ਇੱਕ ਵਾਰ ਪਲੇਟ 'ਚ, ਫਿਰ ਆਪਾਂ ਲਾਵਾਂਗੇ ਜੀ ਸਬਜ਼ੀ ਨੂੰ ਤੜਕਾ। ਆਲੂ ਤੇ ਬੈਂਗਣੀ ਆਪਾਂ ਪਹਿਲਾਂ ਕੱਲੀ ਕਰੀ ਸੀਗੀ ਜੀ ਫਰਾਈ, ਉਸ ਤੋਂ ਬਾਅਦ ਕਰੇ ਨੇ ਆਪਾਂ ਪਿਆਜ਼ ਤੇ ਭਿੰਡੀ। ਹੁਣ ਆਪਾਂ ਜਿਹੜਾ ਇਹ ਤੇਲ ਬਚ ਗਿਆ ਸੀਗਾ ਜੀ, ਇਸੇ 'ਚ ਹੀ ਆਪਾਂ ਤੜਕਾ ਲਾਉਣਾ ਹੈਗਾ। ਸਭ ਤੋਂ ਪਹਿਲਾਂ ਤਾਂ ਪਾਵਾਂਗੇ ਆਪਾਂ ਪੇਸਟ ਅਦਰਕ ਦਾ, ਅਦਰਕ, ਲਸਣ ਤੇ ਹਰੀ ਮਿਰਚ। ਗੈਸ ਹੁਣ ਆਪਾਂ ਕਰ ਲਿਆ ਸੀਗਾ ਜੀ ਤੇਜ਼, ਕਿਉਂਕਿ ਆਪਾਂ ਨੂੰ ਮਸਾਲਿਆਂ ਨੂੰ ਸਾਰਿਆਂ ਨੂੰ ਤੜਕਾ ਲਾਉਣਾ ਚੰਗੀ ਤਰ੍ਹਾਂ। ਹੁਣ ਪਾਵਾਂਗੇ ਜੀ ਆਪਾਂ ਪਿਆਜ਼। ਇੱਕ ਪਿਆਜ਼ ਸੀਗਾ ਜੀ ਆਪਣੇ ਕੋਲ ਕੱਟਿਆ, ਉਹ ਪਾਤਾ ਆਪਾਂ। ਇਹਨਾਂ ਨੂੰ ਜਦੋਂ ਬਰਾਊਨ ਹੋ ਗਿਆ ਜੀ, ਉਸ ਤੋਂ ਬਾਅਦ ਆਪਾਂ ਪਾਵਾਂਗੇ ਟਮਾਟਰ ਦੀ ਪਿਉਰੀ। ਆਪਣਾ ਪਿਆਜ਼ ਸੀਗਾ ਜਿਹੜਾ ਹਲਕਾ ਬਰਾਊਨ ਹੋ ਗਿਆ। ਹੁਣ ਪਾਉਂਦੇ ਜੀ ਆਪਾਂ ਟਮਾਟਰ ਦੀ ਪਿਉਰੀ।
ਆਪਾਂ ਜਿਹੜੀ ਟਮਾਟਰ ਦੀ ਪਿਉਰੀ ਪਾਈ ਸੀਗੀ ਜੀ, ਉਹ ਵੀ ਬਿਲਕੁਲ ਓਕੇ ਹੋ ਗਿਆ ਕੰਮ ਆਪਣਾ। ਮਸਾਲੇ ਨੇ ਥੋੜ੍ਹਾ ਜਿਹਾ ਸੈੱਟ ਹੋ ਗਿਆ ਮਸਾਲਾ। ਤੇ ਹੁਣ ਬਿਲਕੁਲ ਥੋੜ੍ਹੀ ਜਿਹੀ ਪਾਵਾਂਗੇ ਜੀ ਆਪਾਂ ਇਹਦੇ 'ਚ ਜਮੈਣ। ਤੇ ਨਾਲ ਜਿਹੜਾ ਮਸਾਲਾ ਬਚਿਆ ਸੀਗਾ ਜੀ ਆਪਣਾ ਭਰਨ ਤੋਂ ਬਾਅਦ ਭਿੰਡੀਆਂ ਨੂੰ ਤੇ ਸਾਰੇ ਸਮਾਨ ਨੂੰ, ਤੇ ਉਹ ਵੀ ਆਪਾਂ ਵਿੱਚ ਐਡ ਕਰ ਦੇਣਾ। ਥੋੜ੍ਹਾ ਜਿਹਾ ਆਪਾਂ ਨਮਕ ਪਾਵਾਂਗੇ ਜੀ, ਘੱਟ ਨਾ ਲੱਗੇ। ਥੋੜ੍ਹੀ ਜਿਹੀ ਹਲਦੀ ਤੇ ਥੋੜ੍ਹੀ ਜਿਹੀ ਮਿਰਚ। ਕਿਉਂਕਿ ਆਪਾਂ ਜੀ ਤਿੰਨ ਮਿਰਚਾਂ ਹਰੀਆਂ ਵੀ ਪਾਈਆਂ ਨੇ ਪਹਿਲਾਂ। ਅੰਬਚੂਰ ਪਾਊਡਰ ਪਾਇਆ ਜੀ ਇਹਦੇ 'ਚ ਆਪਾਂ, ਕਿਉਂਕਿ ਉਹਦੇ ਨਾਲ ਜਿਹੜੀ ਇਹ ਸਬਜ਼ੀ ਹੈ ਖੱਟੀ ਮਿੱਠੀ ਬਹੁਤ ਟੇਸਟੀ ਬਣੂਗੀ। ਵੀਡੀਓ ਬਣਾਉਣ ਲੱਗੇ ਜੀ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ। ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਇਹਦੇ ਵਿੱਚ ਪਾਉਂਦੇ ਜੀ ਆਪਾਂ ਸਾਰੀਆਂ ਇਹ ਸਬਜ਼ੀਆਂ, ਆਲੂ, ਪਿਆਜ਼ ਤੇ ਬੈਂਗਣੀ ਤੇ ਨਾਲ ਹੀ ਭਿੰਡੀ। ਹੁਣ ਆਪਾਂ ਸਾਰੀ ਸਬਜ਼ੀ ਇਹ ਮਿਕਸ ਕਰ ਦੇਣੀ ਹੈ ਜੀ। ਮਿਕਸ ਕਰਕੇ ਇਹਨੂੰ ਹਲਕੇ ਹੱਥਾਂ ਨਾਲ ਹਿਲਾ ਦੇਣਾ। ਆਪਣੀ ਸਬਜ਼ੀ ਬਣ ਕੇ ਕੇਰਾਂ ਓਕੇ ਹੈ। ਤੇ ਥੋੜ੍ਹਾ ਜਿਹਾ ਆਪਾਂ ਇਹਨੂੰ ਮਿਕਸ ਹੋਣ ਵਾਸਤੇ ਜਿਹੜਾ ਮਸਾਲੇ ਦਾ ਅਸਰ ਹੈ ਉਹ ਚੰਗੀ ਤਰ੍ਹਾਂ ਸਾਰੀਆਂ ਸਬਜ਼ੀਆਂ ਦੇ ਵਿੱਚ ਮਿਕਸ ਹੋ ਜੇ। ਤੇ ਕੇਰਾਂ ਜੀ ਆਪਾਂ ਇਹਨੂੰ ਥੋੜ੍ਹਾ ਜਿਹਾ ਢੱਕ ਕੇ ਰੱਖ ਦਿੰਦੇ ਹਾਂ, ਫਿਰ ਤੁਹਾਨੂੰ ਦਿਖਾਉਂਦੇ ਹਾਂ ਦੁਬਾਰਾ। ਆਪਣੀ ਸਬਜ਼ੀ ਬਣ ਕੇ ਜੀ ਬਿਲਕੁਲ ਰੈਡੀ ਆ ਤੇ ਆਪਾਂ ਚੈੱਕ ਕਰਦੇ ਹਾਂ ਹੁਣ। ਦੇਖੋ ਕਿੰਨੀ ਸੋਹਣੀ ਬਣ ਗਈ। ਆ ਲਓ ਜੀ, ਬਣ ਕੇ ਆਪਣੀ ਸਬਜ਼ੀ ਬਿਲਕੁਲ ਰੈਡੀ ਹੈ। ਤੁਸੀਂ ਸਾਰੇ ਦੇਖ ਸਕਦੇ ਹੋ ਤੇ ਖਾ ਸਕਦੇ ਹੋ ਜੀ। ਆਪਣੀ ਵੀਡੀਓ ਨੂੰ ਜੀ ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਵੱਧ ਤੋਂ ਵੱਧ ਲਾਈਕ ਤੇ ਕਮੈਂਟ ਜ਼ਰੂਰ ਕਰਿਓ ਜੀ ਕਿ ਤੁਸੀਂ ਆਪਣੇ ਘਰਾਂ ਦੇ ਵਿੱਚ ਵੀ ਇਹ ਬਣਾ ਕੇ ਦੇਖਿਓ ਸਾਰੇ ਜਣੇ।